ਬੜੇ ਮਿੱਤਰਾਂ ਦੇ ਆਪਣੇ ਦੇ ਮੈਸੇਜ ਆਉਂਦੇ ਸੀ ਜਾਂ ਫੋਨ ਵੀ ਆਏ ਨੇ ਆਪਾਂ ਨੂੰ ਥੋੜੇ ਮਿੱਤਰਾਂ ਦੇ ਨਾ ਆਪਣੇ ਦੇ, ਵੀ ਵੀਰੇ ਆਰਚ ਦੀ ਆਪਾਂ ਨੂੰ ਫੁੱਲ ਵੀਡੀਓ ਬਣਾ ਕੇ ਆਪਾਂ ਨੂੰ ਸੈਂਡ ਕਰੀ। ਤੇ ਆਪਾਂ ਹੁਣ ਫੁੱਲ ਵੀਡੀਓ ਵੀਰੇ ਤੁਹਾਨੂੰ ਦਿਖਾਉਣ ਲੱਗਿਆ, ਬਣਾ ਕੇ ਤੁਹਾਨੂੰ ਦੱਸਣ ਲੱਗਿਆ ਨਾ। ਇਹ ਵੀਡੀਓ ਨੂੰ ਆਪਾਂ ਸੇਵ ਕਰ ਲਿਓ ਤੇ ਆਪਦੇ ਫੋਨ 'ਚ ਤੇ ਬਾਰ-ਬਾਰ ਫੋਨ ਕਰਨਾ। ਇਹ ਵੀਰੇ ਆਪਣੀ ਸੱਤ ਫੁੱਟ ਇੱਕ ਸੱਤ ਫੁੱਟ ਇੱਕ ਇੰਚ ਆਪਣੇ ਕੋਲੇ ਇਹ ਜਗ੍ਹਾ, ਆਪਣੇ ਕੋਲੇ ਪੂਰਾ ਗੇਟ। ਇਹਦੀ ਆਪਾਂ ਸੱਤ ਫੁੱਟ ਸੱਤ ਇੰਚ ਆਪਾਂ ਨੂੰ ਦਿੱਤੀ ਸੀ ਇਹਦੀ ਆਰਚ ਉੱਚੀ, ਠੀਕ ਹੈ ਵੀਰੇ। ਆਪਾਂ ਵੀਰੇ ਇਹਦਾ ਸੈਂਟਰ ਕੱਢ ਕੇ, ਠੀਕ ਹੈ ਵੀਰੇ, ਇਹਦਾ ਸੈਂਟਰ ਕੱਢਿਆ ਸੀ ਆਪਾਂ, ਠੀਕ ਹੈ ਵੀਰੇ। ਸੈਂਟਰ ਕੱਢ ਕੇ ਆਪਾਂ ਇਹਦੀ ਜਿੰਨੀ ਉਚਾਈ ਸੀ ਆਪਾਂ ਉੱਥੇ ਆਪਾਂ ਇੱਟ ਆਹ ਧਰ ਲਈ, ਇੱਟ ਬੰਦ ਰੋਟ ਆ ਦਿਖਾ ਮੋਟੇ, ਇੱਟ ਦਿਖਾ ਤੇ ਬੰਦ ਰੋਟ ਆ, ਠੀਕ ਹੈ ਵੀਰੇ। ਆਪਾਂ ਇਹ ਆਰਚ ਆਪਣੀ ਸਿੱਧੀ ਆਰਚ ਸੀਗੀ, ਇਹ ਐ ਵੀ ਉਨੀ ਹੈ, ਉਨੀ ਜਗ੍ਹਾ ਬਣਦੀ ਸੀ, ਐ ਵੀ ਉਨੀ ਜਗ੍ਹਾ ਬਣਦੀ ਸੀ, ਠੀਕ ਹੈ ਵੀਰੇ। ਤਿੰਨ ਫੁੱਟ ਸਾਢੇ ਸੱਤ ਇੰਚ ਐ ਬਣਦੀ ਸੀ, ਤਿੰਨ ਫੁੱਟ ਸਾਢੇ ਸੱਤ ਇੰਚ ਹੀ ਐ ਇੱਧਰ ਬਣਦੀ ਸੀ, ਇੱਧਰ ਬਣਦੀ ਸੀ, ਠੀਕ ਹੈ ਵੀਰੇ। ਆਪਾਂ ਇੱਕ ਵਾਰ ਇੱਥੇ ਐਵੇਂ ਪੀਤਾ ਧਰ ਕੇ, ਐਵੇਂ ਉਰੇ ਸਰੀਆ ਪਾਇਆ ਹੋਇਆ ਸੀਗਾ, ਐਵੇਂ ਸਰੀਆ ਧਰ ਕੇ ਆਪਾਂ ਇੱਕ ਵਾਰ ਐਵੇਂ ਪੀਤਾ ਘੁਮਾਤਾ ਤੇ ਪੂਰਾ ਪੂਰਾ ਐਵੇਂ ਆਪਾਂ ਦੇਖਿਆ ਹਨਾ ਵੀ ਐਵੇਂ ਪੀਤਾ ਇੰਨਾ ਨਾ ਘੁੰਮੂਗਾ। ਆਪਾਂ ਵੀਰੇ ਆਪਾਂ ਚਨਾਈ ਲਾਤੀ ਉਸ ਹਿਸਾਬ ਨਾਲ ਪਹਿਲਾਂ, ਠੀਕ ਹੈ ਵੀਰੇ। ਫਿਰ ਆਪਾਂ ਇੱਕ ਪਾਸੋਂ ਇਹਦੇ ਇਹ ਸਰੀਆ ਆਪਾਂ ਆਰ ਪਾਰ ਕੱਢਿਆ ਸੀਗਾ, ਆਰ ਪਾਰ ਸਰੀਆ ਕੱਢ ਕੇ ਉਦੋਂ ਇਧਰੋਂ ਵੀ ਆਪਾਂ ਆ ਵੀ ਆਪਾਂ ਸੂਤ ਬੰਨ ਲਿਆ ਇੱਧਰ ਸਰੀਏ ਤੇ ਉੱਥੇ ਧਰ ਕੇ, ਜਮਾ ਖੂੰਜੇ ਧਰ ਕੇ, ਤੇ ਪਰਲੇ ਪਾਸੇ ਵੀ ਬੰਨਿਆ ਸੀਗਾ, ਤੁਸੀਂ ਵੀਡੀਓ 'ਚ ਪਿਛਲੀ ਦੇਖਿਆ ਹੋਊਗਾ। ਤੇ ਆਪਾਂ ਉਹਦੇ ਨਾਲ ਆਪਾਂ ਸਰੀਏ ਨਾਲ ਆਪਾਂ ਇਹਨੂੰ ਇੱਥੇ ਮਸਾਲਾ ਪਾਈ ਗਏ, ਇੱਟਾਂ ਕੱਟ ਕੱਟ ਲਾਈ ਗਈਆਂ ਤੇ ਆਪਾਂ ਇਹਨੂੰ ਐਂ ਘੁਮਾਈ ਗਏ, ਠੀਕ ਹੈ ਵੀਰੇ। ਆਰਚ ਹੋ ਗਈ ਆਪਣੀ ਤਿਆਰ, ਬਿਲਕੁਲ ਤਿਆਰ ਹੋ ਗਈ, ਬਿਲਕੁਲ ਗਲਾਈ ਸ਼ੇਪ ਚ ਆਊਗੀ ਵੀਰੇ, ਬਿਲਕੁਲ ਸ਼ੇਪ ਚ ਆਊਗੀ। ਜਦੋਂ ਕਿ ਆਪਣਾ ਜਦੋਂ ਆਪਣਾ ਜਦੋਂ ਆਪਾਂ ਬੰਨਿਆ ਸਹੀ ਹੋਇਆ ਹੈਗਾ, ਸੈਂਟਰ ਸਹੀ ਕੱਢਿਆ ਹੋਇਆ, ਮੇਨ ਗੱਲ ਹੁੰਦੀ ਆ ਸੈਂਟਰ ਕੱਢਣ ਦੀ, ਠੀਕ ਹੈ ਵੀਰੇ। ਤੇ ਵੀਰੇ ਇੱਕ ਵੀਰੇ ਹੋਰ ਚੀਜ਼ ਸੋਚਿਆ ਕਰੋ, ਐ ਨਾ ਸੋਚਿਆ ਕਰੋ ਨਾ ਵੀਰੇ ਵੀ ਹਰ ਇੱਕ ਆਰਚ ਸੈਂਟਰ ਕੱਢ ਕੇ ਬਣ ਜਾਂਦੀ ਆ। ਕੱਢ ਕੇ ਤਾਂ ਆਰਚ ਸੈਂਟਰ ਹੀ ਬਣਦੀ ਆ, ਪਰ ਹਰ ਆਰਚ ਜਿਵੇਂ ਆਪਾਂ ਇਹਦੇ ਤੋਂ ਢੂਲਾ ਬੰਨਿਆ, ਢੂਲੇ ਤੋਂ ਆਪਾਂ ਚੱਕਿਆ, ਹਰ ਇੱਕ ਆਰਚ ਨਹੀਂ ਬਣਦੀ। ਕਈ ਵਾਰ ਇਹ ਥੱਲੇ ਵੀ ਲਿਜਾਣੀ ਪੈ ਸਕਦੀ ਆ, ਕਈ ਵਾਰ ਇਹ ਉੱਪਰ ਵੀ ਲਿਆਉਣੀ ਪੈ ਸਕਦੀ ਆ, ਠੀਕ ਹੈ ਵੀਰੇ। ਤੇ ਉਹ ਗਲਾਈ ਦੇ ਸਾਰੇ ਹੁੰਦਾ, ਜਿਵੇਂ ਤਾਂ ਚੌਰਸ ਗਲਾਈ ਸੀ ਨਾ ਵੀਰੇ, ਇਹ ਚੌਰਸ ਗਲਾਈ ਦਾ ਮਤਲਬ ਹੁੰਦਾ ਵੀਰੇ ਵੀ ਸਾਰੇ ਪਾਸੋਂ ਇੱਕੋ ਜੀ, ਐ ਵੀ ਇੱਕੋ ਜੀ, ਤਾਹਾਂ ਨੂੰ ਵੀ ਇੱਕੋ ਜੀ, ਇੱਧਰ ਨੂੰ ਵੀ ਇੱਕੋ ਜੀ, ਠੀਕ ਹੈ ਵੀਰੇ। ਜਿਵੇਂ ਇਹ 'ਚ ਤੇ ਅਗਲੀ ਵੀਡੀਓ ਵੀਰੇ ਤੁਹਾਨੂੰ ਇਹ ਫੁੱਲ ਵੀਡੀਓ ਹੈ ਵੀਰੇ, ਫੁੱਲ ਵੀਡੀਓ ਵੀਰੇ ਸਮਝ ਲਿਓ। ਇਹ 'ਚ ਜੇ ਕੁਝ ਨਹੀਂ ਸਮਝ ਚ ਆਇਆ ਤਾਂ ਮੈਸੇਜ ਕਰ ਦਿਓ, ਠੀਕ ਹੈ, ਤੁਹਾਨੂੰ ਹੋਰ ਵੀ ਸਮਝਾ ਦਾਂਗੇ ਆਪਾਂ ਵੀਰੇ। ਆਪਾਂ ਹਰ ਇੱਕ ਬੰਦੇ ਦੀ ਸਪੋਰਟ ਕਰਕੇ ਰਾਜੀ ਆ, ਨਾ ਕਿ ਵੀਰੇ ਆਪਾਂ ਕਮੈਂਟ ਮਾਰਨਾ ਇਹ 'ਚ। ਜਦੋਂ ਵੀਰੇ ਤੁਸੀਂ ਮੈਨੂੰ ਇੱਥੇ ਤੱਕ ਲੈ ਕੇ ਆਏ ਹੋ ਤੇ ਮੇਰਾ ਹੱਕ ਬਣਦਾ, ਮੇਰਾ ਸਾਰੀ ਉਮਰ ਹੀ ਹੱਕ ਬਣਦਾ। ਜਦੋਂ ਤੁਸੀਂ ਮੈਨੂੰ ਇੰਨੇ ਜੋਗਾ ਕਰ ਰਹੇ ਹੋ ਹਨਾ, ਮੈਨੂੰ ਮੈਨੂੰ ਉੱਪਰਲੇ ਲੈਵਲ ਤੇ ਲੈ ਕੇ ਜਾ ਰਹੇ ਹੋ, ਮੇਰੇ ਤੇ ਜਿਹੜੇ ਲੈਵਲ ਦਾ ਮੈਂ ਸਦਾ ਜਿਹੜੇ ਲੈਵਲ ਦੇ ਮਗਰ ਭੱਜਿਆ, ਉਹ ਲੈਵਲ ਦੇ ਮੈਨੂੰ ਲੈ ਕੇ ਜਾ ਰਹੇ ਹੋ, ਤੇ ਵੀਰੇ ਮੇਰਾ ਵੀ ਕੁਛ ਹੱਕ ਬਣਦਾ ਵੀ ਮੈਂ ਤੁਹਾਨੂੰ ਵੀ, ਜਿਵੇਂ ਤੁਸੀਂ ਮੈਨੂੰ ਮੇਰੀ, ਠੀਕ ਹੈ, ਮੇਰੇ ਸੁਪਨੇ ਪੂਰੇ ਕਰ ਰਹੇ ਹੋ, ਮੈਂ ਮੈਨੂੰ ਵੀ ਐਂ ਵੀ ਤੁਹਾਡੇ ਵੀ ਸੁਪਨੇ ਪੂਰੇ ਹੋਣ, ਠੀਕ ਹੈ ਵੀਰੇ। ਤਾਂਹੀਓ ਵੀਰੇ ਤੁਹਾਨੂੰ ਮੈਂ ਗਿਆਨ ਦੀਆਂ ਗੱਲਾਂ ਦੱਸਦਾ, ਤਾਂਹੀਓ ਤੁਹਾਨੂੰ ਹਰ ਇੱਕ ਗੱਲ ਜਿਹੜੀ ਮੈਂ ਕਰਦਾ ਵੀ ਮੈਂ ਪਿੱਛੇ ਟਾਈਮ ਬਾਅਦ ਆਇਆ, ਵੀ ਤੁਸੀਂ ਜਿਹੜੇ ਹੁਣ ਸਿੱਖਣ ਲੱਗੇ ਹੋ ਵੀ ਛੇਤੀ ਅੱਗੇ ਜਾਓ, ਠੀਕ ਹੈ ਵੀਰੇ। ਜੇ ਕੁਛ ਵੀਰੇ ਕੰਮ ਬਾਰੇ ਪੁੱਛਣਾ ਹੁੰਦਾ ਵੀਰੇ, ਤੁਹਾਡੇ ਭਾਈ ਨੂੰ ਜਦੋਂ ਮਰਜ਼ੀ ਫੋਨ ਕਰਿਓ, ਜਦੋਂ ਮਰਜ਼ੀ ਕਾਲਿੰਗ ਕਰਿਓ। ਤੇ ਵੀਰੇ ਅਗਲੀ ਵੀਡੀਓ 'ਚ ਮਿਲਦੇ ਹਾਂ, ਓਕੇ ਬਾਏ।